ਚਾਚਾ ਜੋ ਹੋਇਆ ਸਾਡਾ।
ਹੈ ਜਨਮ ਦਿਨ ਜੀ, ਜਨਮ ਦਿਨ ਮੁਬਾਰਕ ਜੀ।
ਚਾਚਾ
Happy birthday to you, happy birthday to you. ਲੋ ਵੀ, ਅੱਜ ਹੈਗਾ ਗੋਗੀ ਭਾ ਦਾ ਜਨਮ ਦਿਨ ਤੇ ਸ਼ਾਮਾਂ ਪੈ ਗਈਆਂ ਆ ਤੇ ਚਾਚਾ ਜੀ ਸਾਡੇ ਹਰਮਨ ਚਾਚਾ ਜੀ ਸੰਧੂ ਸਾਹਿਬ ਤੁਰੇ ਜਾਂਦੇ ਆ। ਤੇ ਟਿਕਾਣਾ ਦੇਖੋ ਕਿੰਨਾ ਘੈਂਟ ਆ, ਮੋਟਰ ਦੇ ਜੈਸੀ ਕਰਾਈ ਪਈ ਆ, ਫਾਰਮ ਹਾਊਸ ਹੀ ਆ। ਬਾਕੀ ਦਿਖਾਉਂਦੇ ਤੁਹਾਨੂੰ ਅੰਦਰ ਜਾ ਕੇ। ਤੇ ਬੰਦੇ ਸਮਾਨ ਲੈਣ ਗਏ ਹੋਏ ਨੂਰ ਮਹਿਲ ਤੇ ਆਪਾਂ ਆ ਕੇ ਸਾਨੂੰ ਹੋ ਗਿਆ ਕਿ ਪੰਦਰਾਂ ਵੀਹ ਮਿੰਟ ਖੜਿਆਂ ਨੂੰ। ਆ ਦੇਖੋ ਜੀ, ਇਹ ਇਹ ਬੰਦੇ ਸਾਡੇ ਪਹਿਲਾਂ ਖੜੇ ਹੈਗੇ, ਪਹਿਲਾਂ ਆ ਕੇ ਬੈਠੇ ਹੈਗੇ। ਤੂੰ ਦੰਦੀਆਂ ਕੱਢਣ ਦੇ ਪਹਾੜੀ ਆ।
ਬੋਲ ਹੁਣ ਕੀ ਕਹਿੰਦਾ ਸੀ?
ਔਖਾ ਕੀ, ਇੱਕ ਤੁਹਾਡੀ ਵੀਡੀਓ ਬਣਾਈ ਹੈ, ਇੱਕ ਸਾਰੇ ਤੁਸੀਂ ਕਹਿੰਦੇ ਇਦਾਂ ਨਿੰਦਦੇ ਬੰਦੇ ਹੈਂ।
ਨਹੀਂ, ਤੂੰ ਤਾਂ ਦੱਸਿਆ
ਤੂੰ ਦੱਸਿਆ ਰਹਿ ਤੇ ਦੱਸਿਆ ਤੂੰ।
ਉਹਨਾਂ ਨੇ ਮਰਾਣਾ ਤੇ।
ਕੋਈ ਨਹੀਂ, ਮਰ ਜੂੰਗਾ ਮੈਂ। ਲਓ ਜੀ, ਮੋਟਰ ਚੈੱਕ ਕਰੋ, ਨਹਾਉਣ ਨੂੰ ਚਲਾ ਚਲਾ ਚੈੱਕ ਕਰੋ ਪਹਿਲਾਂ। ਹਾਂ, ਹੈ ਨਾ ਗੱਲਬਾਤ ਕਿੱਡਾ ਸਾਰਾ, ਗਰਮੀਆਂ ਗੁਰਮੀਆਂ ਨਹਾਉਣ ਨੂੰ ਓਕੇ ਆ। ਤੇ ਉੱਪਰ ਆ ਕਮਰਾ ਤੇ ਆਪਣੇ ਵੀਰ ਬੈਠੇ ਆ ਸਾਰੇ। ਤੇ ਘਰੋਂ ਸਟਾਰਟ ਕਰਨਾ ਕਿ ਘਰੋਂ ਬਸ ਚੇਤਾ ਨਹੀਂ ਆਇਆ। ਮੈਂ ਕਿਹਾ ਚੱਲ ਹੁਣ ਇੱਥੇ ਪਿੰਡ ਤਲਵਣ ਜਾ ਕੇ ਮਾੜਾ ਜਿਹਾ ਛੋਟਾ ਜਿਹਾ ਬਣਾ ਲੈਂਦੇ ਹਾਂ ਪੰਜ ਕੁ ਮਿੰਟ ਦਾ ਤੇ ਪਾ ਦਾਂਗੇ ਆਪਾਂ, ਦਿਖਾਉਂਦੇ ਆ। ਚਲੋ ਚਲੋ ਵੀ, ਮੰਜੇ ਮੰਜੇ ਕੱਢਦੇ ਹੋਏ ਸੰਧੂ ਸਾਹਿਬ ਬਾਹਰ। ਉੱਪਰ ਹੀ ਕਮਰਾ। ਤੂੰ ਦੰਦੀਆਂ ਨਾ ਕੱਢ। ਲੋ ਜੀ, ਕਮਰਾ ਤਾਂ ਖਾਲੀ ਪਿਆ ਉਹਦਾ, ਟਿਕਾਣਾ ਘੈਂਟ ਆ, ਵਧੀਆ ਸਿਸਟਮ ਹੈ, ਵਧੀਆ ਬਣਾਇਆ ਬਹਿਣ ਬੂਹਣ ਨੂੰ।
ਸਹੀ ਹੈਗੀ ਤਾਂ ਮੇਰੀ ਤਾਂ ਨਾਮ ਸੈੱਟ ਹੋ ਜੇ।
ਦੇਖੀ ਦੇਖੀ,
ਉਹ ਬੱਲੇ ਬੱਲੇ ਬੱਲੇ।
ਜਦੋਂ ਬਲੋਗਰ ਸਾਰੇ ਪਾ ਕੇ ਸਣੇ ਪੱਕੇ ਭੈਣ ਚੋ।
ਮੂੰਹ ਭਾਨੇ ਵੀ ਪਿਆ ਕਹਿੰਦਾ ਬਲੌਗਰ ਸਾਡਾ।
ਫੋਰ ਕੇ ਲਾਇਆ ਹੋਇਆ ਮੈਂ, ਰੰਗ ਫੇਰ ਨਹੀਂ, ਰੰਗ ਫੇਰ ਨਹੀਂ ਸਾਫ਼ ਹੋਣ ਦਿਆ ਤੇਰਾ।
ਚਾਚਾ ਤੇਰੇ ਦਸ ਜੇਬਾਂ ਦਸ।
ਮੈਂ ਕਹਿੰਦਾ ਫੋਰ ਕੇ ਲਾਇਆ ਹੋਇਆ, ਰੰਗ ਫੇਰ ਨਹੀਂ ਸਾਫ਼ ਹੋਣ ਦਿਆ ਤੇਰਾ। ਲੋ ਜੀ, ਆ ਗਏ ਅਸੀਂ। ਆ ਜਾ
ਆ ਇਹ ਕਿੱਟ ਦੇਖ ਹੀ ਲੈਣਾ
ਨਾ, ਬਲੌਗ ਦੇਖ ਹੀ ਲੈਣਾ। ਉਹ ਆ ਜਾ।
ਖਰੇ ਹੀ ਬਣੀ ਜਾਂਦੇ ਤੁਸੀਂ। ਲੋ ਵੀ ਸਾਡਾ ਟਿਕਾਣਾ ਖਰਾ ਨਾ ਮੈਂ ਬਣਾਇਆ ਵਧੀਆ ਉਦਾਂ। ਲੋ ਵੀ ਆਹ ਹੈਗੀ ਜੀ ਕਿਚਨ। ਵਾਹ ਜੀ ਵਾਹ, ਸੈੱਟ ਆ।
ਆਹ ਹੈ ਕੰਮ ਦਾ ਕਮਰਾ।
ਲੈ ਜੀ ਓਏ ਤੇ ਰਵੀ ਸਿੰਘ ਹੈਂ, ਤੁਸੀਂ ਇਦਾਂ ਕਰੋਗੇ ਸਾਡੇ ਨਾਲ ਹੈਂ? ਆ ਆ ਜੀ ਕਮਰਾ, ਆਹ ਕੰਬਲ ਕੁੰਬਲ ਦਾ ਐਂ ਪਏ ਆ। ਆ ਬਾਥਰੂਮ।
ਤੂੰ ਸਣੀ ਘਰੋਂ ਕੱਢਣ ਵਾਲਾ ਹੀ ਆ, ਤੈਨੂੰ ਬਾਤ ਲਈ ਕਮਰਾ ਲੱਭ ਲਿਆ।
ਸਣੀ ਆ ਸਾਲ ਕੀ ਆ, ਤੈਨੂੰ ਕੱਢ ਦੇਣਾ ਘਰੋਂ ਬਾਹਰ। ਵਧੀਆ ਨਾ ਬਣਾਇਆ ਨਾ, ਮੈਂ ਕਹਿਣਾ ਸੈੱਟ।
ਉਹ ਦੇਖ ਉੱਧਰ ਜਾ ਕੇ।
ਲੋ ਵੀ
ਓਕੇ, ਉਹ ਮੇਰਾ ਹੈਗਾ ਹੀ ਆ, ਮੇਰੇ ਨਾਲ ਹੈਗਾ ਹੀ ਆ।
ਲੋ ਜੀ ਨਜ਼ਾਰਾ ਚੈੱਕ ਕਰੋ।
ਆ ਬਾਬਾ ਇੱਥੇ ਬਹਿਣਾ ਸੀ।
ਇੱਥੇ ਇੱਥੇ ਬਹਿਨੇ।
ਇੱਥੇ ਮੈਂ ਕਹਿੰਦਾ ਸਹੀ ਆ।
ਨਹੀਂ ਇੱਥੇ ਬਹਿਨੇ। ਤੇ ਉਹ ਇਹ ਕਿੰਨੀ ਜਗ੍ਹਾ ਆ ਆਹ ਵਾਲੀ?
ਕਿਹੜੀ? ਇਹ ਹੁਣ ਅੱਧਾ ਖੱਤਾ, ਅੱਧੇ ਖੱਤੇ ਘੱਟ ਹੋਣਾ ਥੋੜਾ ਜਿਹਾ।
ਨਹੀਂ, ਅੱਧੇ ਤੋਂ ਘੱਟ ਹੋਣਾ ਮੈਂ ਕਹਿੰਦਾ।
ਘੱਟ ਹੋਣਾ, ਪਿੱਛੇ ਨੂੰ ਸੀਗਾ, ਉਹ ਤੱਕ ਨੂੰ ਛੱਡਿਆ ਹੋਇਆ।
ਇਹ ਹੋਣੀਆਂ ਮੈਂ ਕਹਿੰਦਾ ਪੰਜ ਕਨਾਲਾਂ ਹੋ ਗਈਆਂ, ਚਾਰ ਪੰਜ ਹੋਣੀਆਂ ਕਨਾਲਾਂ ਨਾ, ਚਾਰ ਕਨਾਲਾਂ ਹੈਗੀਆਂ।
ਹਾਂ, ਚਾਰ ਪੰਜ ਕਨਾਲਾਂ, ਚਾਰ ਕਨਾਲਾਂ ਹੈਗੀਆਂ, ਸਾਢੇ ਤਿੰਨ ਚਾਰ ਕਨਾਲਾਂ।
ਹਾਂ, ਗੱਲਬਾਤ ਬਣੀ ਪਈ ਪੂਰੀ। ਮੋਟਰਾਂ ਹੋਵੇ ਇਦਾਂ ਦੀਆਂ, ਮਤਲਬ ਕਿ ਨਹੀਂ ਨਹੀਂ ਉੱਤੇ ਨਹੀਂ ਬਹਿਣਾ, ਉਹ ਦੇਖਣ ਚੱਲਾਂ।
ਇੱਥੇ ਬਹਿਣਾ।
ਚੱਕੋ ਵੀ ਨਜ਼ਾਰਾ ਹੋਵੇ ਇਦਾਂ ਦਾ, ਇਦਾਂ ਦੀ ਮੋਟਰ ਬਣਾਈ ਹੋਵੇ ਬਹਿਣ ਬੂਹਣ ਨੂੰ, ਇੱਕ ਦਾ ਟਿਕਾਣਾ ਜਿਹਾ ਬਣ ਜਾਂਦਾ ਬੰਦੇ ਦਾ, ਚੱਲ ਬੈਠਾ ਰਹਿੰਦਾ। ਤੇ ਇੱਕ ਉਦਾਂ ਚਾਰ ਸੱਜਣ ਵੇਲੀ ਆਪਣੇ ਆਏ ਹੁੰਦੇ ਆ ਸਿੱਧਾ ਇੱਥੇ ਫਾਰਮ ਹਾਊਸ ਤੇ। ਵਧੀਆ ਉਹ ਲੱਗੀਆਂ ਗੱਡੀਆਂ ਆਪਣੀਆਂ। ਤੇ ਗੋਗੀ ਭਾਜੀ ਦਾ ਜਨਮ ਦਿਨ ਸੀਗਾ ਤੇ ਗੋਗੀ ਭਾਜੀ ਹੁਣੀ ਇਹ ਪਹਿਲਾਂ ਪ੍ਰੋਗਰਾਮ ਬਣਿਆ ਸੀਗਾ ਕੱਲ ਦਾ, ਕੱਲ ਦਾ ਸੀਗਾ, ਕੱਲ ਐਤਵਾਰ ਸੀਗਾ ਤੇ ਕਈ ਬੰਦੇ ਵਿੱਚ ਚਿਕਨ ਚੁਕਨ ਖਾਣ ਵਾਲੇ ਨਹੀਂ ਸੀਗੇ। ਤੇ ਫੇਰ ਅਸੀਂ ਪਲਾਨ ਚੇਂਜ ਕੀਤਾ ਕਿ ਅੱਜ ਬਣੇ ਸੋਮਵਾਰ ਕਰਾਂਗੇ। ਕੱਲ ਇਹਨਾਂ ਨੇ ਫੇਰ ਕੀਤਾ ਨਹੀਂ, ਕੱਲ ਸਾਡੀ ਵੇਟ ਕਰਦੇ ਰਹੇ ਕਿ ਚਲੋ ਇਹਨਾਂ ਨੇ ਆਪਣਾ ਬੰਦ ਕਰਤਾ ਤੇ ਕੱਲ ਤੇ ਤਿਆਰੀ 'ਚ ਸੀਗੇ ਪੂਰੇ। ਤੇ
ਪਲਾਟ ਕਿੱਥੇ ਬਣਾਏ ਵੱਡੇ ਵੱਡੇ?
ਤੇ
ਪਹਾੜੀਆਂ ਤੇ ਮੋਨੋ ਵੀ
ਅੱਜ ਫੇਰ ਬਣਿਆ ਪਲਾਨ। ਚਲੋ ਹੁਣ ਇਹਨਾਂ ਨੂੰ ਸਾਰਿਆਂ ਨੂੰ ਇੱਥੇ ਬਹਿੰਦੇ, ਇੱਥੇ ਬਹਿੰਦੇ ਆ,
ਇੱਥੇ ਥੱਲੇ ਵੀ ਉੱਪਰ ਬੈਠੀਏ ਤੇ ਫਿਰ ਮੰਜੇ 'ਤੇ ਚੜ੍ਹਨੇ।
ਉੱਤੇ ਬਹਿਣ ਦਾ ਪਲਾਨ ਕੀਤਾ ਜੀ। ਆ ਉਹ ਲਈ ਪਾਣੀ ਵਾਲਾ ਬਸ। ਵਾਹ ਵਾਹ, ਹੁਣ ਚਾਚੇ ਦੂਜਾ ਫੜਾ।
ਰੰਗ ਰੁੰਗ ਨਾ ਲਾ ਦਿਓ। ਲੋ ਜੀ, ਮੰਜੇ ਚਾੜਤੇ ਆਪਾਂ ਉਦਾਂ ਹੀ ਬਾਹਰੋਂ ਹੀ ਕੰਮ। ਭਾਰਾ ਚਾਚੀ, ਭਾਰਾ ਆ। ਫੇਰ ਇੱਧਰ ਹੀ ਜਾਂਦੇ ਰਹਿਣ, ਇੱਧਰ ਹੀ ਲੈ ਜਾਂਦੇ। ਮੰਨਾ ਬਿੱਡੋ ਬਣਾਉਣਾ ਥਾ। ਦੋ ਮਿੰਟ ਰੋਕ ਫੇ। ਲੋ ਵੀ ਇੱਥੇ ਫੋਨ ਟਿਕਾਤਾ। ਓ ਹੌਲੀ ਹੌਲੀ ਲੈ ਕੇ ਜਾਇਓ, ਹੌਲੀ ਹੌਲੀ ਚੱਕਿਓ ਤਾਂ ਨੂੰ, ਹੌਲੀ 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 ਹੌਲੀ। ਹਾਂ ਚਾਚੇ, ਅੰਨੀ ਜਾਣਿਆ ਦੇ ਚ ਤੂੰ ਕਹਿੰਦਾ ਭਾਰਾ ਹੈਂ? ਨਹੀਂ ਲਿੱਸੇ ਹੋਇਆ, ਤੂੰ ਕਹਿੰਦਾ ਭਾਰਾ, ਤੂੰ ਨਾ ਜੱਸ ਕਰਾਤੀ ਊ। ਤੇ ਹੁਣ ਆਪਣਾ ਚਿਕਨ ਚੁਕਣ ਜੋ ਵੀ ਆ ਆਪਣਾ ਰੈਡੀ ਹੋ ਕੇ ਆਉਣ ਦਿਆ ਆ। ਤੇ ਇਹਦੇ ਤੂੰ ਦੱਸ ਟਿਕਾਣਾ ਕਿੱਦਾਂ?
ਟਿਕਾਣਾ ਤਾਂ ਬਹੁਤ ਵਧੀਆ ਬਣਾਇਆ।
ਵਧੀਆ ਨਾ?
ਵਧੀਆ ਮੋਟਰ ਬਣਾਈ, ਕੋਠੀ ਬਣਾਈ ਮੋਟਰ।
ਹਾਂ, ਕੋਠੀ ਬਣਾਈ ਹੋਈ ਵੀ ਆ। ਲੋ ਜੀ, ਪੱਖਾ ਲੱਗ ਗਿਆ। ਕਿੱਦਾਂ?
ਆ ਮੰਜਾ ਮੈਂ ਸਾਈਡ ਤੇ ਹੀ ਜ਼ਿਆਦਾ
ਇਦਾਂ ਕਰੋ ਇੱਥੇ ਇੱਥੇ ਜਿੱਦਾਂ ਥੋੜੇ ਹਲਕੇ ਬਹਿ ਜਿਓ, ਕੁਰਸੀ ਲੈ ਕੇ ਆਉਣਾ ਅੰਦਰੋਂ।
ਹਾਂ।
ਅੱਸੀ ਵਜਨ ਨਹੀਂ ਵੀਰ ਜੀ, ਪਤਲੇ ਪਤਲੇ।
ਚਲੋ ਲੋ ਜੀ, ਚਾਚਾ ਕਹਿੰਦਾ ਭਾਰਾ ਆ ਤੇ ਜਾਣ ਦੇ ਲਾ ਚਾਚੇ ਜੀ।
ਜਾਣਾ ਸਾਲ ਹੀ ਡਾਂਡਿਆ ਚਾਚੇ ਦਾ ਫੇਕ ਹੋਇਆ, ਨਾਸਾਂ ਫੁੱਲੀਆਂ ਪਈਆਂ ਉਹਦੀਆਂ।
ਯਾਰ ਸੌ ਮੰਜਾ ਝਾੜਦੇ ਇੱਕ ਵਾਰੀ
ਉਹ ਕਿੱਥੇ ਜਾਂਦਾ ਜਾਂ ਸੌ ਮੰਜਾ?
ਗੁਰਦੁਆਰਾ ਸਿੰਘ ਸਭਾ।
ਉਹ ਗੁਰਦੁਆਰੇ ਚੀਜ਼ ਲੈ ਛੱਡੇ ਚਾਚਾ ਤੁਸੀਂ।
ਉਹ ਕਰਨਾ ਹੀ ਪੈਂਦਾ।
ਭਾਈ ਵਾਹ ਪੈਂਦੀ।
ਉਹ ਤੇਰੀ ਭੈਣ ਨੂੰ ਤੇਰੀ ਵੱਖੇ ਮਾਰ ਦੇਣੀ ਹੁਣ।
ਤੂੰ ਵੇਖ ਗਿਆ, ਮੈਂ ਨਾਲ ਦੱਸਿਆ ਵੀ ਕਿੱਥੋਂ ਮਾਰੂ ਪ੍ਰਧਾਨ ਆ ਮੁੰਡਾ।
ਲੋ ਜੀ, ਰਵੀ ਸਿੰਘ ਜੀ ਸੇਵਾ ਕਰਦੇ।
ਅੱਗੇ ਨੀ ਮੈਨੂੰ
ਉਹ ਸਾਰੇ ਹੁਣ ਤੂੰ ਇੱਧਰ ਹੀ ਬਹਿ ਗਿਆ ਤੂੰ ਹੁਣ, ਤੈਨੂੰ ਪਤਾ ਜਦ ਮੰਜਾ ਕਮਜ਼ੋਰ ਆ।
ਹੁਣ ਸਲਾਹ ਦੇ ਵਿੱਚ ਹੀ ਬਹਿ ਗਿਆ।
ਆਪ ਹੀ ਸਲਾਹ ਦਿੱਤੀ ਤਾਂ ਆਪ ਇੱਥੇ ਬਹਿ ਗਿਆ। ਚੇਤਾ ਇਹਨੂੰ ਬਹੁਤ ਬੋਲਦਾ।
ਮੈਂ ਕਹਿੰਦਾ ਭੁੱਜੇ ਬਹਿ ਜਾਣਾ ਯਾਰ ਥੱਲੇ ਛੱਡ ਕੇ ਹਨਾ।
ਤੂੰ ਪਹਿਲਾਂ ਮੈਨੂੰ ਇਹਦੀ ਗੱਲ ਸੁਣ ਲਓ ਇਹਦੀ ਤੇ ਮੇਰਾ ਕਹਿੰਦਾ ਮੇਰੀਆਂ ਕਲਿੱਪਾਂ ਨਹੀਂ ਪਾਉਂਦਾ। ਆ ਜਿਹੜਾ ਹੁਣ ਬਲੌਗ ਮੈਂ ਪਾਇਆ, ਦੋ ਮਿੰਟ ਰੋਕ ਤਾਂ ਸਹੀ।
ਇਹਦੀ ਫੋਟੋ ਲਾਣੇ ਮੋਰੇ।
ਸਾਰੇ ਸਾਰੇ ਬਲੌਗ ਦੀ ਮੇਰੀ ਵੀਡੀਓ ਬਣਾਈ।
ਉਹ ਮੈਂ ਉਦਾਂ ਛੇੜਦਾ ਸੀ ਭਰਾਵਾ।
ਉਹ ਸ਼ੇਅਰ ਉਹ ਸ਼ੇਅਰ ਨਹੀਂ ਉਹ ਸ਼ੇਅਰ ਨਹੀਂ ਕੀਤਾ। ਇਹ ਸ਼ੇਅਰ ਦਾ ਬੰਦਾ ਕਰ ਦੇਵੇ ਯਾਰ, ਸ਼ੇਅਰ ਹੀ ਨਹੀਂ ਕੀਤਾ।
ਜਦੋਂ ਭਾਈ ਸਟੋਰੀ ਪਾਈ ਆ।
ਸਟੋਰੀ ਦਾ ਬਾਈ ਸ਼ੇਅਰ ਕਰਨਾ ਹੁੰਦਾ, ਸ਼ੇਅਰ SUBSCRIBE ਨਹੀਂ ਹੋਣੇ।
ਸ਼ੇਅਰ ਵੀ ਕਰ ਦਿੰਦੇ ਯਾਰ, ਕਿਹੜੀ ਗੱਲ ਆ? ਤੂੰ ਚਲਾ ਪਾ ਲਿਆ ਮੇਰਾ, ਮੈਂ ਕਰਤਾ।
ਉਹ ਨਹੀਂ ਨਹੀਂ
ਗੱਲ ਆ ਯਾਰ, ਸੇਵ ਦਾ ਫੋਲੋਅਰ ਆਪਣੇ ਰੂਲ ਆ ਯਾਰ।
ਸਬਸਕ੍ਰਾਈਬ ਵਧਣੇ ਆ।
ਚੱਲ ਯਾਰ ਬਣਾ
ਇਦਾਂ ਨਹੀਂ ਹੁੰਦਾ।
ਬਾਮ ਰੋਲਾ ਦਾ ਕੀ ਆ ਥੱਲੇ ਚੱਲਾ ਡਰਦਾ।
ਕੌਣ ਕਹਿੰਦਾ?
ਤੂੰ ਵੀ ਤਾਂ ਬਾਮ
ਤੂੰ ਵੀ ਸਾਲਾ ਬਾਮ ਰੋਲਾ ਹੀ ਆ।
ਅਰੇ ਜਵਾਰ ਭਟਿਆ ਜਾਏ।
ਆ ਬਾਵਰੋਲਾ ਕਿੱਧਰੋਂ ਆਉਣ ਦਿਆ ਤੇ ਇੱਕ ਸਾਡੇ ਕੋਲ ਬੈਠਾ।
ਉਹ ਹੌਲੀ ਬਹਿ ਪਹਾੜੀਆ, ਸਿੱਧੀ ਮਜ਼ਾ ਤੋੜ ਦੇਣਾ ਕਸਮ ਲੱਗੇ। ਉਹਦਾ ਲੱਤਾਂ ਹੀ ਆ ਛੱਡ ਦਿੰਦਾ ਗਾਂ ਨੂੰ।
ਉਹ ਟਿਕਾਣੇ ਵਧੀਆ ਬੈਠਾ ਰਹਿਣਾ ਸਹਿਣਾ ਨਹੀਂ ਹੁੰਦਾ।
ਕੁਰਸੀ ਮੰਜੀ ਰੁੜ ਜਾਣੀ ਆ।
ਇਹਨੇ ਕੁਰਸੀ ਭੰਨ ਦੇਣੀ ਆ ਜਿੱਦਾਂ ਇਹ ਹਲਕਿਆ ਪਿਆ।
ਓਏ ਸਾਰੀ ਉਮਰ ਸੀਮਟ ਦੇ ਥੜਿਆਂ ਤੇ ਬੈਠੇ ਆ।
ਅੱਧਾ
ਤੂੰ ਤਾਂ ਗਲਤ ਕਹਿਣ ਲੱਗ ਪਿਆ।
ਹੈਂ? ਮੈਂ ਇੱਕ ਬਾਵਰ ਵਾਲਾ ਉਹ ਹੁੰਦਾ, ਇੱਕ ਆ ਬੈਠਾ ਸਾਡੇ ਚ।
ਆਹ ਕਿੱਥੇ ਆਉਂਦਾ ਬਾਬਰ ਵਾਲਾ?
ਇਹਨੂੰ ਦਿਸ ਇਹਨੂੰ ਦਿਸਿਆ, ਇਹਨੂੰ ਦਿਸਿਆ।
ਇਹਨੂੰ ਦੱਸਿਆ ਭਰਾਵਾ, ਇਹਨੂੰ ਹੀ ਦੱਸਿਆ ਉਹਨੇ ਮਾਉਣਾ।
ਮਾਮਾ ਧੂਆਂ ਅੱਗ ਲਾਈ ਹੈਗੇ ਇਹਨੇ।
ਅੱਗ ਘੁੰਮੀ ਆ ਇਧਰੋਂ,
ਕਿੱਧਰੋਂ ਕਿੱਧਰੋਂ ਘੁੰਮੀ?
ਉਹ ਇਧਰੋਂ ਘੁਮਾ ਦੇ ਅੱਗ ਫੜ ਕੇ।
ਘੁੰਮੀ ਨਹੀਂ ਹੈਗੀ, ਅੱਗ ਉੱਥੇ ਲੱਗੀ ਹੋਈ।
ਅੱਧਾ ਸੇਕ ਤਾਂ ਪਹਾੜੀਆਂ ਮਾਰਨ ਦਿਆ।
ਐਡਾ ਤੂੰ ਪੀਰ
ਕੀ ਹੋਇਆ?
ਕੌਣ
ਮਰਾਸੀ ਵੀਰ ਵਾਲਾ।
ਪੱਦ ਭੂ ਨਿਕਲ ਗਿਆ ਕਹਿੰਦਾ।
ਨਹੀਂ ਨਹੀਂ ਮੂੰਹ ਨਿਕਲਿਆ।
ਪੱਦੀ ਮਾਰਦੀ ਪੱਦੀ।
ਨਹੀਂ ਨਹੀਂ, ਕਹਿੰਦਾ ਬਾਂਗਰੋਲਾ ਘੁੰਮ ਇਧਰੋਂ ਅੱਗ ਘੁੰਮੀ ਆ।
ਹਾਂ।
ਮੈਂ ਕਿਹਾ ਐਡਾ ਤੂੰ ਪੀਰ ਆ, ਤੈਨੂੰ ਪਤਾ।
ਹਾਂ,
ਹਾਂਜੀ,
ਲੋ ਵੀ
ਕੀ ਬਣਿਆ ਪਿਆ?
ਹੋ ਗਏ ਵੇਲੇ। ਕਿੱਦਾਂ ਤੂੜੀ ਤਾੜੀ ਕਿੱਦਾਂ ਚੱਲਦੀ ਪਈ ਆ?
ਹੋਰ ਹੋਰ ਸਾਹਮਣੇ ਲੈਂਦੀ ਤੂੜੀ
ਨਹੀਂ
ਕਿੰਨੇ ਖੱਤੇ
ਹੈ।
ਇਹ ਚੀਜ਼ਾਂ ਚਾਹੀਦੀਆਂ ਉਹ
ਕਿੰਨੇ ਖੱਤੇ ਤੂੜੀ ਦੇ
ਸਾਰੀ ਉਹਦੇ ਰਹਿੰਦੇ ਆ ਪੰਦਰਾਂ ਸੋਲਾਂ।
ਰਹਿੰਦੇ ਆ ਨਾ?
ਹੂੰ,
ਅੱਛਾ।
ਬਣਨ ਵਾਲੇ ਉਹ ਆਪਣੇ ਕੋਲ ਪੁਰਾਣਾ
ਆਹੋ,
ਭੈਣ ਚੰਗਾ ਲੇਟ ਹੋ ਗਏ ਤੇਰੇ ਤਾਂ।
ਕਾਫੀ ਤਾਂ ਹੈਗਾ ਹੀ ਆ ਆਪਣੇ ਕੋਲ।
ਤੇ ਮੀਂਹ ਨਹੀਂ ਪਈ ਜਾਂਦੇ ਸੀ।
ਚਾਚਾ
ਇਹ ਨਵੇਂ ਨਵੇਂ ਸੰਤ ਆਏ ਆ।
ਤੇ ਆਹ ਨੂਰ ਚੈੱਕ ਕਰੋ ਪਹਾੜੀ ਦਾ, ਡੋਲ ਡੋਲ ਪੈਂਦਾ ਆ।
ਓਏ ਹੋਏ, ਆ ਜਿਹੜਾ ਕੀਤਾ ਨਾ ਇਦਾਂ ਦਾੜੀ ਆ ਸਾਡੀ ਦਿਸੀ ਨਹੀਂ, ਪਰ ਕੀਤਾ ਹੈਗਾ, ਮੈਨੂੰ ਇੰਨਾ ਪਤਾ ਆ।
ਲੋ ਜੀ, ਆ ਇਹ ਇਹਦਾ ਵਿਆਹ ਕਰਨਾ ਜੀ।
ਦਿਸੀ ਭਾਵੇਂ ਨਹੀਂ ਤੈਨੂੰ, ਹਲਕਾ ਜਿਹਾ ਹੱਥ ਦਿਸਿਆ, ਮੁੰਦੀ ਦਿਸੀ ਮੈਨੂੰ ਹਲਕੀ ਜੀ। ਇਹ ਤੇ ਘੁੰਮ ਉਹ ਆਉਂਦਾ ਜੀਤਾ, ਦੇਖੀ ਕਰਦਾ।
ਜੇ ਕੋਈ ਮੇਰਾ ਵੀਰ ਭਰਾ ਬਲੌਗ ਦੇਖਦਾ ਪਿਆ ਆ
ਗੀਤ ਗੀਤ ਗੀਤਾ ਗੀਤਾ ਜੈਲਦਾਰ ਸੀ ਪਹਿਲਾਂ ਇਹ।
ਉਹਨੇ ਅੱਧਾ ਮੂੰਹ ਐ ਕਰ ਲੈਣਾ, ਇੱਥੋਂ ਐ ਐ ਕਰੀ ਜਾਣਾ ਉਹਨੇ ਅੱਧਾ ਮੂੰਹ।
ਤੇ ਮੇਲ ਕਰਾ ਸਕਦਾ।
ਆਉਂਦਾ ਆ ਕਹਿੰਦਾ ਮੈਂ ਹੁਣ
ਰੱਬ ਨੇ ਬਣਾਈਆਂ ਜੋੜੀਆਂ, ਰੱਬ ਨੇ ਤਾਂ ਬਣਾਈਆਂ ਨਹੀਂ, ਆਪਾਂ ਨੇ ਬਣਾਉਣੀਆਂ ਪੈਣੀਆਂ ਐ।
ਦਿਹਾੜੀ ਦੇ ਬਾਰਾਂ ਬਾਲ ਝਾੜਦਾ ਆ ਉਹ ਦਾੜੀ ਦਾੜੀ ਤੇ ਖਿੱਚ ਲੈਂਦਾ।
ਓਏ, ਮੈਂ ਕਿਹਾ ਆਪਾਂ ਨੇ ਬਣਾਉਣੀਆਂ ਪੈਣੀਆਂ ਜੋੜੀਆਂ, ਰੱਬ ਨੇ ਤਾਂ ਬਣਾਈਆਂ ਨਹੀਂ।
ਪਹਾੜੇ ਕਹਿੰਦਾ ਮੁੰਦੀ ਪਾਉਣੀ ਸੋਨੇ ਦੀ, ਇਹਨੇ ਰਿਸ਼ਤਾ ਕਰਾਇਆ।
ਲੋ ਜੀ, ਆ ਦੇਖਣ ਵਾਲੇ ਜਿਹੜੇ ਵੀ ਵੀਰ ਭਰਾ
ਤੁਹਾਡੇ ਕੀ ਕਹਿੰਦੇ?
ਕਿਹੜੀ ਮੁੰਦੀ?
ਰਿਸ਼ਤਾ ਕਰਾ ਸਕਦੇ ਆ, ਕੋਈ ਹੈ ਤੇ ਬੰਦਾ ਸਾਡਾ ਚੈੱਕ ਕਰ ਲਓ।
ਹੁਣ ਕਹਿੰਦਾ ਸਾਡੇ ਬੜੇ ਨੇ ਨਹੀਂ ਪਾਈ ਸਾਰੀ ਦਿਹਾੜੀ।
ਚਾਚਾ ਤੈਨੂੰ ਪਤਾ ਵੀ ਹਾਰਲੇ ਡੇਵਿਡਸਨ ਤੇ ਜਾਂਦਾ, ਉਹ ਸੋਹਣੇ ਬੰਦੇ
ਅੱਛਾ, ਮੈਂ ਝੋਲੇ ਝਾਲੇ ਚ ਪਾ ਲਾ ਵੀ ਏਡਾ ਦਰ ਖੜਾ ਅਜੇ।
ਪੜਿਆ ਕੀ ਹੋਣ ਡਿਆ?
ਘੁੰਮ ਜੋ ਹੋਰ ਬੰਦੇ ਵੀ ਯਾਰ, ਜੋ ਮਰਜ਼ੀ ਕਹ ਲੋ, ਬੁੜੇ ਸਾਰਿਆਂ ਦੇ ਗਲੇ 'ਚ ਹੋਏ ਆ। ਇੱਧਰ ਕੁੜੀ ਆ ਕਾਲਰ ਵਾਲੀ ਟੀ-ਸ਼ਰਟ ਪਾ ਕੇ, ਕਾਲੀ ਪੈਂਟ ਪਾਈ, ਤਾਂ ਤ- ਤਿੰਨ ਵਜੇ ਹੁਣੇ ਉਧਰ ਹਨਾ ਬਾਬਾ ਲੂਹਾ ਲੱਗਾ ਪਿਆ, ਤੁਰ ਕੇ ਬਾਜ਼ਾਰ ਨੂੰ ਜਾਣਾ।
ਆਹੋ,
ਕੀ ਹੋਇਆ? ਮੈਂ ਕਿਹਾ ਸਬਜ਼ੀ ਸੁਬਜੀ ਲਿਆਵਾਂ।
ਉਹ ਸਾਲਾ ਇੱਦੇ ਤੁਰੇ ਫਿਰਦੇ।
ਸ਼ਾਮ ਨੂੰ ਟੰਬੇ ਵੀ ਪੈਣੇ। ਕਾਲਰ ਵਾਲੀ ਟੀ-ਸ਼ਰਟ ਪਾਈ ਹੋਈ ਤਾਂ ਐ ਪੂਰਾ ਸਟੱਡ ਬਣਿਆ ਹੋਇਆ।
ਕਹਿੰਦਾ ਸ਼ਾਮ ਨੂੰ ਤੰਬੇ ਵੀ ਪੈਣੇ।
ਆ ਆ ਇੱਧਰ ਕਰ, ਇਹਦੀ ਸਨੀ ਦੇ ਪਾਪੇ ਦੀ ਦੱਸਾਂ।
ਹਾਂ
ਹਾਂ
ਮੈਂ ਫਗਵਾੜੇ ਗਿਆ, ਉਹ ਭਰਾਵਾ ਜੂਸ ਲੈਣ ਲੱਗੇ ਤੇ ਪਿੱਛੇ ਦਾ ਪਾਪਾ ਇੰਗਲਿਸ਼ ਮਾਰੀ ਜਾਵੇ।
ਹਾਂ,
ਮਾਤਾ ਜੀ ਨੇ ਗਾਲ ਕੱਢੀ, ਚੁੱਪ ਕਰ ਹਰਮਨ, ਗੱਲ ਕਰਦਾ ਵਾ, ਤੁਸੀਂ ਕਦੋਂ ਬੋਲਣ ਡਏ ਆ?
ਹਾਂ।
ਸੌ ਵਾਲੀ ਗੱਲ ਆ। ਉਹ ਚਲ ਗਿਆ ਅੱਧਾ ਸਾਡਾ ਪਰਾਂ ਹੀ ਕਰਕੇ ਜੂਸ ਪੀਤਾ, ਇੱਧਰ ਨਹੀਂ ਆਇਆ ਮੇਰੇ ਕੋਲ।
ਮਾਤਾ ਨੇ ਮਾਰੇ ਦੋ ਕੇ ਕਹਿੰਦੀ ਤੂੰ ਹਟਦਾ ਨਹੀਂ ਇੰਗਲਿਸ਼ ਬੋਲਣਾ, ਇੰਗਲਿਸ਼ ਮਾਰਨਾ ਨਹੀਂ ਹਟਦਾ।
ਆ ਜਾ ਇੱਧਰ ਨੂੰ ਮੜਾ ਜਾ ਹੁਣ।
ਇੱਧਰ ਤੇ ਹੱਥ ਨਹੀਂ ਦੱਸਣਾ ਇਹ ਤਾਂ ਯਾਰ ਯਾਰ
ਇਹਦਾ ਸਾਲਾ ਲਿਖਿਆ ਗਿਆ ਆ ਤੇ ਇੱਧਰ।
ਅਰੇ ਤੈਨੂੰ ਉਹਦਾ ਪਤਾ?
ਇਹਦਾ ਮੈਨੂੰ ਪਤਾ।
ਤੈਨੂੰ ਪਤਾ?
ਹਾਂ।
ਪਹਾੜੀਆਂ ਉਹਦਾ ਪਤਾ, ਤੈਨੂੰ ਜਾਣਦਾ।
ਉਹ ਸਾਲੀ ਤੂੰ ਜਾਣਦਾ ਨਾ, ਉਹ ਮੁੰਡਾ ਇਦਾਂ ਦਾ ਕਰਕੇ ਭੈਣ ਚੋ ਨਾਂ ਨੂੰ ਵੀ ਦੱਸ ਦੇ ਉਹਦਾ, ਹੁਣ ਮੈਨੂੰ ਕੀ ਉਹਦਾ ਉਹਦਾ ਕਰੀ ਜਾਣਾ, ਉਹਦੇ ਦਾ ਨਾਂ ਲੈਣ ਡਿਆ। ਉਹ ਸਾਲੀ ਤੈਨੂੰ ਉਹਦਾ ਪਤਾ? ਉਹ ਮਾਰੋ ਮੇਰੇ ਤਾਂ ਜੀ ਕਰਾ
ਡੇਢ ਆ, ਪਿੰਡ ਸਾਰਾ ਗਿਣਾਤਾ ਹੈ ਉੱਤੇ ਬੈਠਾ।
ਰਵੀ ਸਿੰਘ, ਤੇਰੀ ਗੱਲ ਦੱਸੋ।
ਉਹ ਨਹੀਂ ਚੱਲ ਆ ਪਾਪਾ ਪਾਪਾ ਜੀ ਇੱਧਰ ਕਰ ਯਾਰਾ। ਪਾਪਾ ਜੀ ਸੀਡੀ ਲਕਸ ਦੇ ਆਰ ਵਾਲੀ ਫੀਲਿੰਗ ਲੈ ਲੈਂਦੇ, ਪਿੱਛੇ ਬਹਿ ਕੇ ਚਲਾਉਂਦੇ ਆ। ਨਹੀਂ ਤਾਂ ਕੱਲ ਨੂੰ ਵਿੱਚ ਗਰੁੱਪ ਵਿੱਚ ਦਿਖਾ ਦਾਂਗੇ ਵੀਡੀਓ।
ਯਾਰ ਅਗਲੇ ਨੇ ਫੀਲਿੰਗ ਤਾਂ ਲੈਣੀ।
ਚਾ ਚਾ ਉੱਤੇ ਲਾਉਣੇ ਆ ਚਾ ਪੂਰੇ।
ਉਹ ਚਕਾ ਉਹ ਚਕਾ ਕੇ ਤੋਰਦਾ ਮੂਹਰੇ ਉਹ।
ਇਹਦੀ ਪਿਛਲੀ ਸੀਟ ਤੇ ਬੈਠਾ ਹੁੰਦਾ ਕੋਈ ਰੱਖ ਕੇ।
ਆਟਾ ਢੋਣ ਤੇ ਹੀ ਰੱਖ ਲਓ ਮੋਰੇ ਬੋਰਾ ਰੱਖ ਕੇ।
ਹੁਣ ਕਾ ਤੀਹਾਂ ਤੇ ਗੇੜਾ ਹੁਣ ਕਾ ਪੰਜਾਹ ਤੇ ਗੇੜਾ ਹੀ ਲਾ ਦਿਆ ਕਰ ਕਣਕ ਦੀ ਬੋਰੀ ਦਾ।
ਢੋਈ ਜਾਵੇ।
ਪੈਂਚ ਦਾ ਹੀ ਹੋਇਆ।
ਲਓ ਜੀ।
ਪਿੰਡ ਚ ਆਟਾ ਹੀ ਢੋਈ ਜਾਵੇ, ਤੀਹ ਰੁਪਏ ਡਿਲੀਵਰੀ ਚਲਾਉਣਾ ਤਾਂ ਮਗਰ ਬਹਿ ਕੇ।
ਯਾਰ ਸਟਾਈਲ ਆ ਭਾਈ।
ਉਹ ਜਮੈਟੋ ਤੇ ਆਟਾ ਪਾ- ਆਟਾ ਪਾ ਲਓ ਤੇ
ਫੀਲਿੰਗ ਲੈਂਦਾ ਚਾਚੇ ਨੇ ਦੱਸਿਆ ਤਾਂ।
ਜਮੈਟੋ ਤੇ ਆਟਾ ਪਾ ਲਓ।
ਯਾਰ ਚਾਚਾ ਮਗਰਲਾ ਜਮੈਟੋ ਦਾ ਢੋਲ ਜਿਹਾ ਜਿਹੜਾ ਪਿੱਛੇ ਪੈਂਦਾ, ਅਗਲੇ ਬੰਨੇ ਪਾ ਲਿਆ ਕਰ, ਟੈਂਕੀ ਤੇ ਰੱਖ ਲਿਆ ਕਰ। ਠੀਕ ਹੀ।
ਚਾਚਾ ਕਹਿੰਦਾ ਬਲਿੰਕਿਟ 'ਚ ਕੰਮ ਕਰਨਾ।
Happy birthday to you, happy birthday to you. ਹੋਰ ਜੀ, ਬੜਾ ਟਾਈਮ ਲਾਤਾ ਯਾਰ, ਛੇ ਵਜੇ ਦਾ ਸਾਨੂੰ ਬੁਲਾਇਆ ਹੈਗਾ।
ਲੈਣੀ ਸੀ ਭੈਣ ਚੋ, ਕਾਰਡ ਮਾਰੀ ਗਏ। ਆਈ ਪੁੱਛ ਤੂੰ ਕਾਰਡ ਨੂੰ, ਮੈਂ ਕਿਹਾ ਸਾਲਾ ਚੀਤੇ ਨਹੀਂ, ਮੈਂ ਏਟੀਐਮ ਮਾਰ ਲੂ।
ਹੈਂ?
ਅਸੀਂ ਕਾਰਡ ਹੀ ਮਾਰੀ ਕੇ ਠੇਕਿਆਂ 'ਚ, ਉਹ ਕਹਿੰਦਾ ਕਾਰਡ ਚੱਲਦਾ ਨਹੀਂਗਾ।
ਹਾਂ।
ਮੈਂ ਕਿਹਾ ਆਪਾਂ ਵੀ
ਇਹ ਪੰਜ ਛੇ ਠੇਕੇ ਘੁੰਮ ਲਏ।
ਹਾਂ।
ਮੈਂ ਇਹਦੇ ਦਿਮਾਗ 'ਚ ਆਈ, ਮੈਂ ਕਿਹਾ ਏਟੀਐਮ ਮਾਰ ਲਓ ਪਹਿਲਾਂ, ਭੈਣ ਦਾ ਰੱਖਾਂ ਨੂੰ।
ਏਟੀਐਮ ਦੇ ਕਾਰਡ 'ਚ ਫਰਕ ਹੁੰਦਾ।
ਉਹ ਨਹੀਂ, ਉਹ ਸਕ੍ਰੈਪ ਯਾਰ ਕੀ ਕਹਿੰਦਾ ਸੀ ਇਦਾਂ ਕਰਦਾ।
ਲਿਆਉਂਗਾ ਬਾਕੀ।
ਨਾ ਲੈ।
ਹੋਰ
ਵਧੀਆ ਵਧੀਆ, ਮੈਂ ਕਰ ਪਾਉਂਦਾ ਚਲਾਉਂਦਾ।
ਲੋ ਜੀ, ਸਮਾਨ ਆ ਗਿਆ ਤੇ ਬੰਦੇ ਉੱਪਰ ਹੈ ਹਮਾਰੇ। ਚੱਕੋ ਫੇ।
ਚਲੋ ਭਾਈ।
ਲੋ ਵੀ।
ਰੁਕ ਜਾ ਮੜੀ ਯਾਰ, ਡੱਬੀ ਹੈ ਨਹੀਂ।
ਆ ਭਰਾ ਇਕੱਠੇ ਹੋਏ ਸਾਰੇ।
ਸਾਲੇ ਵਿੱਚ ਨਹੀਂ ਲੈ ਕੇ ਨਹੀਂ ਆਏ ਨਾਲ। ਡੱਬੀ ਲੈ ਲੈ ਕੇ ਮੁੰਡੇ ਹੋਏ।
ਸੱਠ ਪਚਵੰਜਾ ਸੱਠ ਸੱਤ ਸੌ ਪੈਂਤੀ, ਉਹ ਦੋ ਸੌ ਪਝੱਤਰ ਹੀ ਨਹੀਂ।
ਇਹ ਕੇਕ ਹੋਰ ਲੱਗਣੇ ਸੀ।
ਦੋ ਸੌ ਪਝੱਤਰ ਵੀ ਰਹਿ
ਇੱਕ ਕੇਕ ਬਣਦਾ ਯਾਰ, ਬਣਦਾ ਇੱਕ ਕੇਕ ਹੋਰ।
ਡੱਬੀ ਹੈ ਨਹੀਂ।
ਆ ਇੱਧਰ ਵੀ ਸੱਠ ਪਚਵੰਜਾ।
ਆ ਜਨਮ ਦਿਨ ਜੀ, ਜਨਮ ਦਿਨ ਮੁਬਾਰਕ ਜੀ।
ਹਾਂ ਬਿਲਕੁਲ।
ਲੈਟਰ ਬਣਾ ਦੇ ਤੂੰ।
ਲੈਟਰ ਨਹੀਂ।
ਲੋ ਵੀ।
ਕਿੱਦਾਂ ਰੌਲਾ ਪਾਇਆ ਯਾਰ ਹੈ?
ਹੱਥੀ ਦੇ ਯਾਰ, ਉਹ ਪੁਰਾਣੇ ਬੁੜੇ ਵਾਲੀ ਗੱਲ।
ਕਿਹੜੀ?
ਹੱਥੀ ਦੇ ਯਾਰ।
ਕਿੱਦਾਂ ਹਰ ਹਰ ਰੌਲਾ ਪਾਇਆ ਹੋਇਆ ਕਿੱਦਾਂ। ਓਏ ਓਏ ਓਏ, ਉਹ ਪਖਾ ਚਲਾਦਾ ਪਖਾ। ਲੋ ਵੀ ਮਾਹੌਲ ਪੂਰਾ ਵੇ ਵੀ ਬਣਿਆ ਪਿਆ ਆ। ਇਹ ਜੀਤੋ ਵੀ ਹੈਗੀ ਸਾਡੀ। ਜੀਤੋ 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 ਅੱਖਾਂ ਨਾਲ ਲਾਲ ਕੀਤੀਆਂ ਤੂੰ ਇੰਨੀਆਂ। ਲੋ ਵੀ ਲੰਗਰ ਪਾਣੀ ਚੱਲਦਾ ਪਿਆ ਆਪਣਾ, ਰੋਟੀ ਖਾਣ ਦੀ ਸਾਰੀ ਸੰਗਤ ਆਪਣੀ।
ਚਲੋ ਮੈਂ ਕਰਦਾ ਮੰਗੇ ਨੂੰ।
ਸੰਗਤ ਚਿਕਨ ਚਲਾਇਆ ਤੇ ਚਾਚਾ ਚਿਕਨ ਕਿੱਦਾਂ?
ਚਿਕਨ ਬਹੁਤ ਸਵਾਦ ਹੈ।
ਰੋਟੀ ਸਵਾਦ ਆ?
ਪੂਰੀ ਪੂਰੀ ਓਕੇ ਜੀ।
ਕਿੱਦਾਂ ਵੀ?
ਐਨ ਓਕੇ ਰਿਪੋਰਟ।
ਓਕੇ। ਲੋ ਵੀ ਬੰਦੇ ਲੱਗੇ ਹੋਏ ਆਪਣੇ ਸਾਰੇ। ਪਨੀਰ ਵੀ ਸਵਾਦ ਹੈ। ਲੋ ਐ ਆਹ ਬਲੌਗਰ ਬੈਠਾ ਇੱਕ ਆਪਣਾ।
ਭਾਜੀ ਗਰੀਬ ਬਲੌਗਰ ਆ ਭਾਜੀ, ਪੱਲਿਓ ਪੈਸੇ ਦੇ ਕੇ ਆਉਂਦਾ
ਕਹਿੰਦਾ ਵੀਡੀਓ ਪਹਿਲਾਂ ਬਾਅਦ ਚ ਪਾਈ, ਕਹਿੰਦਾ ਪੈਸਿਆਂ ਦੀ ਗੱਲ ਪਹਿਲਾਂ ਕਰ ਲਈ।
ਹਲੇ ਦਸ ਦਸ ਫੋਲੋਅਰ ਮੇਰੇ ਨਾਲ ਲੜ ਪਿਆ, ਕਹਿੰਦਾ ਪੈਸੇ ਨਹੀਂ ਦੇਣੇ ਮੈਂ।
ਲੋ ਵੀ ਲੰਗਰ ਪਾਣੀ ਖਾ ਲਿਆ ਤੇ ਹੁਣ ਚਲੀਏ ਘਰਾਂ ਨੂੰ। ਤੇ ਆ ਗਾਡੇ ਖਾਣਾ ਖੜਾ, ਗਾਡੇ ਖੜਾ ਸਾਰਾ। ਉਹ ਫੀਨੋ ਖੜੀ ਆ, ਮੋਟਰਸਾਈਕਲ ਲੱਗੇ ਆ ਤੇ
ਪਹਾੜੀਆਂ ਪਹਿਲਾਂ ਲੀਕ ਹੋ ਗਿਆ ਖੱਤਿਆਂ ਜਾਓ ਦੇਖ ਇੱਧਰ ਵੀਡੀਓ ਪਹਾੜੀ ਦੀ ਬਣਾ ਮੋਟਰ।
ਲੋ ਵੀ ਉਹ ਆ ਜੀ ਟਿਕਾਣਾ ਆਪਣਾ, ਇਹ ਆਪਣੀ ਰਾਣੀ ਖੜੀ ਹੈ। ਲੋ ਜੀ ਤੇ ਹੁਣ ਆ ਇੱਥੇ ਟਿਕਾਣੇ ਆਪਣੇ, ਇੱਥੇ ਮੇਲੇ ਲੱਗਿਆ ਕਰਨਗੇ। ਕਿਉਂ ਚਾਚੇ?
ਬਸ ਆਉਣ ਵਾਲੇ ਟਾਈਮ ਤੁਹਾਨੂੰ ਇੱਥੇ ਟੱਕਰਿਆ ਕਰਾਂਗੇ।
ਹਾਂ, ਟਿਕਾਣਾ ਘੈਂਟ ਆ। ਤੇ ਬੰਦੇ ਆਪਣੇ ਆ ਗਏ ਸਾਰੇ।
ਸਾਰੇ ਇੱਥੇ ਆਇਆ ਕਰਨੇ ਹੁਣ। ਮੈਦਪੁਰ ਜਿੰਨੇ ਕੱਢੇ ਵੱਡੇ ਸਾਡੇ ਵਰਗਿਆਂ ਨੂੰ ਕੱਢ ਦੇਣਾ ਬੜੇ ਲੱਗਦਾ ਮੈਨੂੰ। ਇੱਥੇ ਇੱਥੇ ਰਹਿਣਾ ਪੈਣਾ ਹੁਣ ਮੈਨੂੰ ਲੱਗਦਾ। ਕਿਉਂ ਪਹਾੜੀ ਆ?
ਚਲੀਏ ਚਲੀਏ।
ਚਲੋ।
ਉਹ ਸਾਲਾ ਪਸੀਨਾ ਕਿੱਦਾਂ ਆਇਆ ਹੋਇਆ ਇਹਨੂੰ।
ਪਸੀਨਾ ਗਰਮੀ ਆਉਂਦੀ ਜਾ।
ਲੋ ਜੀ
ਐਨ ਹੋ ਜਾ।
ਲੋ ਵੀ ਚਲੀਏ ਘਰਾਂ ਨੂੰ। ਤੇ ਇਹ ਚਾਚੇ ਵਾਲੀ ਗਾੜੀ ਹੈ।
ਹਾਂਜੀ
ਹਾਂ ਚਲੀਏ।
ਹਾਂ ਚਲੋ ਚਲੋ ਚਲੋ।
ਤੂੰ ਬਾਂਹ ਬਾਹਰ ਕੱਢੀ ਆ। ਬੰਦੇ ਸਾਡੇ ਇੰਨੇ ਬੋਂਗ ਹੋਏ ਆ, ਉਹ ਸਿੱਧੇ ਚੱਲ ਗਏ ਢੰਗਾਰੇ ਨੂੰ।
ਉਹ ਇੱਧਰ ਦਾ ਢੰਗਾਰਾ ਆ। ਆਹੋ ਤੇ ਗਾਂ ਹੀ ਲੰਘ ਗਏ ਤੁਸੀਂ ਤਾਂ ਬਾਬਾ।
ਮੁੜਿਆ ਮਗਰ।
ਮੁੜਿਆ ਹੁਣ।
ਉਹ ਸਿੱਧੇ ਲੰਘ ਗਏ ਉਹ।
ਮੈਨੂੰ ਵੀ ਲੱਗਾ ਉਹ ਲੈਂਡ ਲੈ।
ਚੱਲ।
ਕੌਣ ਲੱਗੀ ਮੈਨੂੰ ਵੀ ਇੱਧਰ ਲਗਾ।
हमारे साथ किया आपके साथ भी जरूर होगा, आपके साथ भी जरूर होगा।